ਵੇਖੀ ਕਦੇ।
ਅੱਜ ਅਸੀਂ ਸਾਡਾ ਦਿਨ ਦੀ ਸ਼ੁਰੂਆਤ ਪਾਰ ਦੀ ਫੇਰ ਤੁਹਾਨੂੰ ਵਿਖਾਉਣੇ ਆ। ਕੋਈ ਕੰਮ ਹੀ ਪਾਰ ਦਾ। ਅਸੀਂ ਚੱਲੇ ਅੱਜ।
ਸਮਾਨ ਪੂਰਾ ਰੱਖਿਆ, ਅੱਜ ਪਾਰਟੀ ਆ।
ਤੇ ਅੱਜ ਆਪਣੇ ਇੰਗਲੈਂਡ ਤੋਂ ਵੀਰ ਆਉਣੇ ਆ, ਜੋ ਕਿ ਆਪਣੇ ਬਲੌਗ ਵੇਂਹਦੇ ਰਹਿੰਦੇ ਆ, ਬਹੁਤ ਪ੍ਰੇਮ ਦਿੰਦੇ ਆ। ਤੇ ਉਹਨਾਂ ਨੇ ਫੋਨ ਕੀਤਾ ਸੀ ਵੀ ਅੱਜ ਅਸੀਂ ਆਵਾਂਗੇ ਤੁਹਾਡੇ ਉੱਤੇ ਪਾਰ ਫਾਰਮ ਤੇ, ਤੇ ਉਹਨਾਂ ਨੇ ਆਉਣਾ ਵਾ। ਤੇ ਸਮਾਨ ਸਮੂਨ ਲੈ ਲਿਆ ਉਹਨਾਂ ਲਈ ਸਾਰਾ। ਇੱਕ ਥੋੜਾ ਮੀਂਹ ਪਿਆ ਵਾ, ਖਰਾਬ ਹੋ ਗਿਆ ਰਸਤਾ। ਇਦਾਂ ਵਾ ਵੀ ਜੀਪ ਤੋਂ ਗਾੜੀ ਆਣ ਕੇ ਲੈ ਜਾਂਗੇ। ਤੇ ਉਹ ਆਉਣਗੇ ਅੱਜ ਉਹਨਾਂ ਨਾਲ।
ਜਾਂਦੇ ਲੈ ਜੂ।
ਉਹ ਆਂਦੇ ਅਸੀਂ ਵੀ ਤੁਹਾਡੇ ਬਲੌਗ ਵੇਂਹਦੇ ਰਹਿੰਦੇ ਸਵਰਗਾਂ ਦੀ ਪੁਰੀ ਵਾਲੇ, ਅਸੀਂ ਪਾਰ ਤੁਹਾਡੇ ਨਾਲ ਤੁਹਾਨੂੰ ਮਿਲ ਕੇ ਜਾਣਾ। ਤੇ ਹੁਣ ਅੱਜ ਅੱਜ ਦੇ ਬਲੌਗ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਉਹ ਆਏ ਆਪਣੇ ਨਾਲ ਕਿੱਦਾਂ ਕਿੱਦਾਂ ਸਾਰੀ ਦਿਹਾੜੀ ਆਪਾਂ ਕੀਤੀ ਡੀਲ, ਕੀ ਕੁਛ ਕੀਤਾ ਸਾਰੀ ਡੇਲੀ ਰੂਟੀਨ ਦੇ ਵਿੱਚ ਤੁਹਾਨੂੰ ਦੱਸਾਂਗੇ। ਕਿਉਂਕਿ ਜਦੋਂ ਇਦਾਂ ਪਿਆਰ ਮਿਲਦਾ ਵਾ, ਵੀਰ ਆਉਂਦੇ ਆ ਤੇ ਫਿਰ ਮਨ ਨੂੰ ਖੁਸ਼ੀ ਹੁੰਦੀ ਆ ਵੀ ਚਲੋ ਬੰਦੇ ਜਾਣ ਪਛਾਣ ਵੱਧਦੀ ਆ। ਤੇ ਬਹੁਤ ਚੰਗਾ ਲੱਗਾ ਜੀ ਆਇਆਂ ਨੂੰ ਵੀਰਾਂ ਦਾ। ਤੇ ਬਾਕੀ ਤੁਹਾਨੂੰ ਬਲੌਗ ਦੇ ਵਿੱਚ ਸ਼ਾਮਾਂ ਤੱਕ ਜੋ ਵੀ ਡੇਲੀ ਰੂਟੀਨ ਹੋਈ ਤੁਹਾਨੂੰ ਦੱਸਾਂਗੇ। ਪਹੁੰਚ ਗਏ ਦਰਿਆਓਂ ਪਾਰ।
ਆਹ ਜਿਆਦੀ ਚੜੀ ਰਗੜਦਾ ਵੇ।
ਆਹੋ, ਅੱਜ ਮੌਸਮ ਥੋੜਾ ਠੀਕ ਆ। ਪਹੁੰਚ ਗਏ, ਫੋਰ ਬਾਈ ਫੋਰ ਲਾ ਕੇ ਗੱਡੀ ਆਈ ਆ। ਅੱਜ ਅਸੀਂ ਦੋਵੇਂ ਜਾਣੇ ਆਏ ਆ। ਤੇ ਥੋੜਾ ਜਿਹਾ ਪਾਣੀ ਵੀ ਚੜਿਆ। ਕੀ ਆ, ਪਚਕਾਰੀ ਵੱਜ ਗਈ।
ਸਾਰੀ ਰਾਤ ਜੀ ਪਾਣੀ ਚੜ ਗਿਆ।
ਇੱਕ ਮੋਟਰਸਾਈਕਲ ਲੰਘਾਉਣਾ ਅੱਜ, ਚੁੱਕ ਕੇ ਲਾ ਦੇ ਜਨੋ।
ਚੱਲ ਹੁਣ ਚੱਕਣਾ ਪੈਣਾ ਜ਼ੋਰ ਨਾਲ। ਇਹ ਪੱਟਾ ਪੱਟਾ ਇਹ ਸਿੱਧੇ ਜਾਊ। ਫੱਟਾ ਲਾ ਕੇ ਲੈ ਗਏ ਆ। ਇੱਥੇ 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 ਲਾ ਦੇ ਨਾਲ ਦੀ। ਨਹੀਂ, ਇੱਧਰ ਜਾਣ ਦੇ ਗਾਣ। ਚੱਲ ਫਿਰ ਜਾਣ ਦੇ, ਚੱਲ ਚੱਲ ਜਾਣ ਦੇ। ਤੁਹਾਡੇ ਪੇੜੂ
ਧੀਰੇ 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 ਚੁੱਕ ਕੇ ਲੈ ਜਾਓ ਯਾਰ, ਕਿੱਡਾ ਮੋਟਰਸਾਈਕਲ, ਦੋ ਕਿਲੋ ਦਾ ਮੋਟਰਸਾਈਕਲ।
ਆ ਪੱਤੀ ਤੇ ਨਿਗਾਹ ਰੱਖੀ, ਪੱਤੀ ਕਿੱਥੇ?
ਜੋ ਹੁਣ ਬਾਲਾ ਕੱਢਦੇ ਯਾਰ।
ਹੋਰ ਮੈਂ ਕੱਢ ਦੇਣਾ ਬਾਹਰ।
ਕਿੱਡੀ ਦੇਹ ਆ ਤੇਰੀ।
ਹੁਣ ਤਾਂ ਤੈਨੂੰ ਸ਼ੌਂਕ ਨਾ ਹੀ, ਹੁਣ ਤਾਂ ਸ਼ੌਂਕ ਨਾਲ ਬਾਲਾ ਕੱਢਦੇ। ਅੱਜ ਸਾਰੀ ਬੱਚੇ ਦੀ ਸਫਾਈ ਸਫੂਈ ਕਰਾ ਕੇ ਵਿੱਚ ਜਾਲਾ ਜਿਹਾ ਪੈ ਜਾਂਦਾ ਜੇ ਜ਼ਿਆਦਾ ਚਿਰ ਪਾਣੀ ਪਿਆ ਰਵੇ। ਸਾਰੇ ਕਰਕੇ ਸਫਾਈ। ਭਾਈ ਹੁਣੀ ਲੇਟੇ ਮਾਰਨ ਡਏ ਆ। ਕੰਮ ਬਹੁਤ ਪਿਆ ਅੱਜ ਸਾਨੂੰ।
ਲੜ ਗਿਆ ਵਾ ਤੇ ਅਹ ਜੇ ਮੈਂ ਆਈ ਲੇਬਰ ਨੂੰ ਆਖਦਾ ਤਾਂ ਸੱਪ ਲੜ ਗਿਆ, ਇਹਨੇ ਸਾਰੀ ਲੇਬਰ ਲਾਤੇ ਸੁੱਟ ਕੇ ਭੱਜਣਾ। ਤੇ ਮੈਂ ਵੀ ਲੜ ਗਿਆ ਸੀ ਤੇ ਨਿਗਾਹ ਰੱਖੀ ਉਹਦੇ ਵਿੱਚ ਸ਼ਾਇਦ ਕੋਈ ਗੱਲ ਹੋਈ, ਇੱਥੋਂ ਤੱਕ ਦੇ ਦਿਲ ਵਧਾ ਰੱਖਿਆ। ਮੈਂ ਵੀ ਸ਼ਾਇਦ ਮੈਨੂੰ ਕੋਈ ਮਾੜਾ ਮੋਟਾ ਨਸ਼ਾ ਨਸ਼ਾ ਚੜ ਗਿਆ।
ਪੱਟੀ ਕਿਤੇ
ਤੁਸੀਂ ਆਖੋ ਕੀ ਹੋ ਗਿਆ ਵੀ ਨਿਗਾਹ ਰੱਖਣੀ ਵੀ ਸੱਪ ਲੜਿਆ, ਮੇਰੀ ਦੰਦੀ ਵੱਢੀ ਆ ਤੇ ਉਹਦਾ ਹੁੰਦਾ ਕੁਛ ਨਹੀਂ। ਇਹ ਮਰੋਸਾ ਚਾਚਾ ਪੁੱਛ ਸੌ ਨੂੰ ਪਤਾ ਲੱਗ ਗਿਆ ਪਿੰਡ, ਉਹ ਫੋਨ ਚੱਲ ਭੈਣ ਚੋ ਤੁਸੀਂ ਆਉਂਦੇ ਹੀ ਪਿੰਡ ਲੈ ਗਿਆ ਉਹਦਾ ਫੋਨ ਫੰਡਾ ਕਰਾਓ। ਮੈਂ ਕਿਹਾ ਯਾਰ ਕੋ ਹੋਣ ਡਿਆ, ਭੋ ਨਹੀਂ ਆਉਣ ਡਿਆ, ਕੋਹ ਨਹੀਂ ਫੰਡਾ ਕਰਾਓ ਉਹਨੂੰ। ਭੈਣ ਚੋਦ ਮਾੜਾ ਮੋਟਾ ਨਸ਼ਾ ਜਾਊ ਪਹਿਲਾਂ ਘੁਮਾਊ ਫੇਰ ਹੀ ਹੋਊਗਾ, ਫੇਰ ਚੱਲ ਜਾਵੇ। ਦੋ ਵਾਰੀ ਮੇਰੀ ਜ਼ਿੰਦਗੀ 'ਚ ਮੇਰੇ ਆਏ ਸਰਿਆ ਮਾਰ ਦੰਦੀ ਵੱਢੀ ਆ ਮਾਰ ਕਰਦੇ ਉਹਨੇ ਕੋਈ ਵੇਖਿਆ ਆਪਾਂ ਉਹ ਕਰਦਾ ਸਿੱਧਾ ਮੋਰ ਮਾਰਦਾ ਚੱਲ ਗਏ।
ਇਹਨਾਂ ਦਾ ਪੈਕ ਲੱਗੇ ਜਿੰਨਾ ਬਣ।
ਉਹ ਮੈਂ ਅਲਾ ਓਏ ਉਹ ਰਫਲ ਸੁੱਟ ਕੇ ਤੇ ਉਹਨੂੰ ਹੱਥੀ ਉਹਨੂੰ ਪੂਛ ਫੜਨ ਦਿਆ, ਉਹ ਪੂਛ ਬੜਾ ਕਰਾ ਪਾਣੀ ਫੇਰ ਟੁੱਟ ਜਾ ਕਰੇ ਫੱਟ ਰਿਹਾ ਤੇ ਰਫਲ ਰਫਲ ਦੂਜਾ
ਸੂਰ ਨਾ ਸੂਰ ਦੀ।
ਉਹ ਡਰ ਗਿਆ ਵੇਲਾ।
ਭਰਦਾ ਟਾਈਮ ਲੱਗਾ, ਮੈਂ ਰਫਲ ਭਰਦਾ ਟਾਈਮ ਲੱਗ ਜਾਣਾ।
ਇਹਨਾਂ ਦਾ ਇੱਕ ਇਹਨਾਂ ਦਾ ਇੱਕ ਮ- ਇਹਨਾਂ ਦੇ ਇਹਨਾਂ ਵੱਲ ਵੇਖ ਕੇ ਮਜਬੀ ਵੀ ਤੇਜ਼ ਹੋ ਗਏ। ਇਹਨਾਂ ਦਾ ਇੱਕ ਮਜਬੀ ਹੀ ਆਟਾ ਨਾਲ ਤੁਰਿਆ। ਮਾਸੜਾ ਫੈਰ ਹੀ ਕਰਦੇ ਫਿਰ ਇੱਕ ਅੱਧਾ ਉਹ ਰੌਂਦ ਹੀ ਪਾਉਂਦੇ ਆ ਜੀ।
ਖਿਆਲ ਨਾਲ ਪਰ ਖਿਆਲ ਨਾਲ ਆਹੋ, ਪਰੇ ਪਰੇ ਰੱਖੀ ਰਹਿਣ ਬਾਹਰ ਫਿਰ।
ਮੈਂ ਉਹਦੇ ਪਿੱਛੇ ਕਰਦਾ ਸੀ ਮੈਂ।
ਅਚਾਰ ਦਾ ਖਿਆਲ ਰੱਖੀ।
ਆ ਦੇਖ ਬਾਬਾ।
ਇਹ ਬੋਰੇ ਬਾਅਦ ਬਾਅਦ ਸਾਫ ਸੁਥਰੀ ਤੇ ਬਤਾ ਵੀ ਬੋਰਾ ਪਾਲਾ ਲੈ ਲਾ ਨਹੀਂ।
ਸੱਤੇ ਭਾਜੀ ਝੋਲਾ ਝੋਲਾ ਲੱਭੀ।
ਲੈ ਚਲਿਆ।
ਆ ਖੜਨੀ ਇਹਨੇ। ਉਹ ਪੇਟੀ ਫੜ ਕੇ ਲਿਆ ਅੰਦਰੋਂ ਬਾਹਰ ਵਾਲੀ।
ਪਾਲ ਲੈਣ ਥੋੜਾ ਹੋਰ ਵੱਡਾ ਪਲਾਨ ਦੇ।
ਕਿੱਥੇ ਤੋਂ ਲੈ ਗਈ?
ਇਹ ਫਰਮਾਇਸ਼ਾਂ ਵਾਲਿਆਂ ਨੇ ਲੈ ਨਹੀਂ ਕਿਸੇ
ਅੱਛਾ ਅੱਛਾ,
ਉਹਨੇ ਪੈਣਾ ਹੀ।
ਇਹਦੇ ਹੁਣ ਇਹਨੂੰ ਹੁਣ ਇਹਨੂੰ
ਤੇ ਖਿਆਲ ਰੱਖੀ।
ਪੈਣਾ ਤੈਨੂੰ।
ਮੋੜ ਨਹੀਂ ਸਕਦੇ। ਇੰਨੀਆਂ ਦੀਆਂ ਫਰਮਾਇਸ਼ਾਂ ਬਹੁਤ ਹੈਵੀ ਤੱਕ ਆਈਆਂ ਵਾ, ਜਿਹੜਾ ਲੈ ਗਿਆ ਲੈ ਗਿਆ।
ਅੱਛਾ ਜੀ।
ਚਲੋ ਚੱਲ ਸੱਤੇ ਕਰ ਯਾਰ, ਤੈਨੂੰ ਚਲਾਉਣਾ ਆਪਣਾ।
ਕਰੋ ਤਾਂ ਟਾਲ ਕੋਲ ਬੈਠ ਓਏ।
ਚਲੋ ਅੱਜ ਅੰਕਲ ਆਸਟ੍ਰੇਲੀਆ ਆਪਣੇ ਇੰਗਲੈਂਡ ਤੋਂ ਆਏ ਸੀ, ਰੋਟੀ ਪਾਣੀ ਖਾ ਗਏ ਤੇ ਹੁਣ ਚੱਲੇ ਆ।
ਉਧਰ ਦੀ ਉਧਰ ਦੀ ਮੇਰੇ ਖਿਆਲ
ਤੈਨੂੰ ਤਾਂ ਹੀ ਮੈਂ ਆਖਿਆ।
ਮਾਸਟਰ ਜੀ ਇੱਧਰਲੇ ਪਾਸੇ ਪੈਂਦੇ ਤੁਸੀਂ ਵੀ।
ਥੱਲੇ ਲਾ ਕੋਟ ਚੱਲਦਾ ਬਣਾ।
ਉਹ ਖਲੋਇਆ, ਹੁਣ ਅਸੀਂ ਚੱਲੇ ਆ। ਸ਼ੇਰ ਬੱਧਾ ਇੱਕ।
ਇਹਨਾਂ
ਨਹੀਂ ਨਹੀਂ, ਲੈ ਜਾਣੀ ਨਾ
ਆ ਝੋਲਾ।
ਸ਼ੈਫ।
ਤਾਂ ਨਾ ਲੈ ਉਹ ਰੋਜ਼ ਆਈ ਮੈਂ
ਲਓ ਜੀ। ਮੈਂ ਇੱਥੇ ਸਾਈਡ ਤੇ ਕਰਦਾ ਵਾ।
ਉਹ ਥੱਲੇ ਝੋਲਾ ਪਾਟਾ ਹੀ ਦੇ ਕੇ ਟੁੱਟਣਾ ਜਾਂ ਬੋਤਲ।
ਨਹੀਂ ਉਹ ਨਾ ਅੱਗੇ ਬਹਿ
ਚਲੋ ਤੋਰੋ।
ਆ। ਜੋਦੇ ਭਾਜੀ ਨੇ ਮੈਨੂੰ ਗਿਫਟ ਦਿੱਤਾ ਵਾ। ਕਿਹੜੀ ਨਸਲ ਆ ਭਾਜੀ ਇਹ?
ਰੇਸ਼ੀਅਨ ਰਿਚਡ ਬੈਕ।
ਹਾਂ, ਆ ਗਿਫਟ ਮੈਨੂੰ ਆਇਆ ਵਾ। ਇਹਦਾ ਬੱਚਾ ਵਾ।
ਕੀ?
ਤੂੰ ਬੋਲੀ ਚੱਲ, ਤੈਨੂੰ ਕੀ।
ਇੱਕ ਬੰਦੇ ਵਿੱਚ ਮਰੇ ਆਉਂਦੇ ਹੋਣੇ ਕਈ ਵਾਰੀ।
ਹਾਂਜੀ।
ਕੁਝ ਬੰਦੇ ਮਰੇ ਆਉਂਦੇ ਹੋਣੇ ਆ।
ਉਹ ਕੋਈ ਕਿਤੇ ਰੱਬੀ ਚਾਂਸ ਕਿਤੇ ਹੋ ਜੇ।
ਘੱਟ ਬਹੁਤ ਆਉਂਦੇ ਜਾਂ ਡੁੱਬ ਡੁੱਬਾ ਕੇ ਉਹਦਾ।
ਇਹ ਨਾ ਇੱਥੋਂ ਬੇੜੀ ਲੈ ਵੀ ਬੰਦਾ ਜ਼ੋਰ ਲੱਗ ਜਾਂਦਾ।
ਓਏ ਇੱਥੇ ਸਾਇੰਸ ਵੀ ਨਹੀਂ ਕੰਮ ਕਰਦੀ, ਇੱਥੇ ਇਹ ਜੱਟਾਂ ਦੇ ਦਿਮਾਗ ਹੀ ਕੰਮ ਕਰਦੇ
ਉਹ ਨਾ ਉੱਥੇ ਵੀ ਅਸੀਂ ਵੇਖ ਕੇ ਆਏ ਤੇ
ਵਧੀਆ
ਇੱਕ
ਹੁਣ ਵੇਖੋ
ਬਤਾ।
ਜਗ੍ਹਾ ਹੈਗੀ ਆ, ਉਹ ਬੋਰਿਆਂ ਦੇ ਬਹਿ ਗੋਹੇ ਦੀ ਆ ਬਹਿ ਜਾ।
ਵੱਡੀ ਸਿਸਟਮ ਵੇਖੋ ਕਿੱਦਾਂ ਹੱਥ ਨੀ ਲਾਉਣਾ ਇਹਨੇ ਆਪੇ ਖਿੱਚ ਜਾਣਾ ਉਹਨੇ।
ਅੱਲਾ ਦੇਖ ਲਓ ਹੈ।
ਹਾਂ, ਰੱਸੇ ਨੇ ਖਿੱਚਣਾ, ਬੇੜੀ ਲੱਗ ਜਾਣਾ। ਜੋ ਬੇੜੀ ਗਾਂਹ ਉੱਡੀ ਉਹਨੇ ਫੇਰ ਖਿੱਚਣਾ ਰੱਸੇ।
ਆ ਫੜ ਜੋਦੇ ਭਾਜੀ, ਆ ਇੱਥੇ ਤੂੰ ਖੜਾ ਵਾ।
ਨਹੀਂ ਡਿੱਗਦੀ ਏਦਾਂ ਤੇਰੇ।
ਯਾਰ ਰੱਖੀ ਹੈ ਸ਼ਕਤੀਮਾਨ।
ਬਿੱਲਾ ਕੌਣ ਗਿਆ?
ਭਾਈ ਤੇਰੇ ਕੋਲ ਯਾਰ ਮੈਂ ਤੇ ਜ਼ਿੰਮੇਵਾਰੀ ਦੇ ਕੇ ਗਿਆ ਕਿਸੇ ਨੂੰ, ਉਹਨੇ ਨਿਭਾਈ ਨਹੀਂ। ਗੱਲ ਇਹ ਆ,
ਨੌਂਦਰਾ ਚੈੱਕ ਕਰ ਸ਼ੇਰ ਦੀ।
ਉਹ ਜ਼ਿੰਮੇਵਾਰੀ ਤੇ ਪ੍ਰਧਾਨਗੀ ਦੀ ਵੀ ਦਿੱਤੀ ਸੀ, ਉਹ ਵੀ ਨਹੀਂ ਨਿਭਾਈ ਗਈ। ਫੱਟੇ ਭਾਈ ਨੂੰ ਜਦੋਂ ਮਿਲੀਦਾ, ਹਾਂਜੀ ਪ੍ਰਧਾਨ ਜੀ।
ਬਣਾਉਣੀ ਆ।
ਫੱਟੇ ਭਾਈ ਮੋਰਾ, ਹਾਂਜੀ।
ਓਏ ਫੜਾ ਦੇ ਫੋਨ ਚੱਲਿਆ। ਇਹ ਉਹ ਫੋਰ ਬਾਈ ਫੋਰ ਓਏ ਭੱਜੀ ਜਾਵੇ ਵਾ।
ਹਾਂ, ਅੱਗੇ ਤੱਕ ਲਾ ਕੱਢੀ ਸੀ।
ਇਹ ਇੱਕ ਮਿੱਟੀ ਬਾਹਲੀ ਚੀਕਣੀ ਆ,
ਸਲਿੱਪਰੀ ਬਹੁਤ ਮਾਰਦੀ
ਇਹ ਤੇ ਉਸੇ ਵੇਲੇ ਸਲਿੱਪ ਮਾਰ ਜਾਂਦੀ ਗੱਡੀ। ਇਹਦੇ ਥੋੜੀ ਜਿਹੀ ਹੈਵੀ ਆ ਗੱਡੀ, ਥੋੜੀ ਕਰਕੇ ਤੁਰੀ ਜਾਂਦੀ ਆ।
ਹੈ। ਕੋਦੇ ਪਾ ਗੱਡੀ ਮਰਸੀਡੀ ਆ, ਉਹ ਵੀ ਆਹ ਕੰਮ ਹੈ। ਜੋ ਸਨੋ ਪਈ ਨਹੀਂ ਨਾ, ਐ ਗੱਲ ਆਪਣੀ ਠੀਕ ਹੈ।
ਹਾਂਜੀ। ਹੂੰ
ਅੱਗੇ ਧੱਕਾ ਲੱਗ ਜਾਂਦੀ ਸੀ।
ਆਵੇ ਆ ਗਏ ਅਸੀਂ ਉੱਥੇ।
ਲੈ ਬਾਪੂ ਵੀ ਲੱਗਾ
ਧੱਕਾ ਲਾਓ ਮੜੇ। ਫੋਰਚੂਨਰ ਗੱਡੀ ਫਸ ਗਈ ਆ।
ਇਦਾਂ ਅੱਗੇ ਕੱਢੀ ਸੀ ਇੱਥੋਂ।
ਅੱਛਾ ਬਾਈ, ਇੱਥੋਂ ਨਿਕਲ ਗਈ ਫੇਰ ਤੇ ਗਈ।
ਵਾ ਕਹਾ ਮੜਾ ਖੋਤ ਹੈ।
ਆਪਣੀ ਲੱਖ ਪਾਉਂਡ ਵੀਕ ਦੀ ਸੇਲ ਹੈ ਜੀ।
ਹਾਂਜੀ,
ਲੱਖ ਪਾਉਂਡ ਸੇਲ ਵੀਕ, ਆਪਣੀ ਵੀਕ ਦੀ ਸੇਲ ਹੈ ਉੱਥੇ।
ਠੀਕ ਹੈ, ਠੀਕ ਹੈ।
ਹਾਂ, ਸ਼ਾਪਾਂ ਦੀ ਤਾਂ, ਰੈਸਟੋਰੈਂਟ ਦੀ ਤਾਂ।
ਚਲੋ ਵਧੀਆ, ਮਾਲਕ ਦੀ ਕਿਰਪਾ ਆ ਗਈ।
ਹਾਂ, ਬਹੁਤ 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 ਮਿਹਰਬਾਨੀ ਹੈ ਜੀ। ਅੱਜ ਸਾਰੇ ਮੁੰਡੇ ਤੁਹਾਡੇ ਨੇ ਇੱਥੇ ਦੇ?
ਨਿਸ਼ਾਨ ਬੜੇ ਗੁਣ ਗਾਉਂਦਾ ਹੁੰਦਾ ਕਿ ਨਿਸ਼ਾਨ ਆਂਦਾ ਯਾਰ ਮੈਨੂੰ ਕੋਈ ਫਿਕਰ ਨਹੀਂ ਹੁੰਦਾ ਉੱਥੇ ਕੰਮ ਕਾਜ ਦਾ।
ਨਿਸ਼ਾਨ। ਨਿਸ਼ਾਨ।
ਹਾਂ, ਵਧੀਆ ਜੀ, ਵਧੀਆ।
ਉਹ ਸਾਰੀ ਹਾਲਾ।
ਆ ਮਾਂ ਧੱਕਾ ਯਾਰ ਲੈ ਗਿਆ।
ਲੈ ਗਏ ਬਸ ਹੁਣ ਕੀ ਆ।
ਮੋਟਰਸਾਈਕਲ ਤੁਹਾਡੇ, ਮੋਟਰਸਾਈਕਲ ਤੁਹਾਡੇ ਹਾਂ।
ਇਹ ਚੀਕਣੀ ਮਿੱਟੀ 'ਚ ਇਦਾਂ ਹੀ ਔਖਾ ਹੀ ਹੋਣਾ ਹੁਣ।
ਜਮੀ ਹਟ ਗਿਆ ਫਿਰ ਤਾਂ ਪੱਕਾ ਹੀ ਆ।
ਇਹ ਤਾਂ ਬਹੁਤ ਫਿਰ ਐ ਕਿਰਾਇਆ ਮਾਰ ਦਈਦਾ ਸਾਡੇ ਇਦਾਂ ਨਾ, ਚੌਥੇ ਪੰਜਵੇਂ ਦਿਨ ਕਿਰਾਇਆ ਮਾਰ ਦਿੰਦੇ ਆ।
ਆਪ ਕਰਾਂ ਦੇ ਮਾਰ ਲੈਣਾ।
ਹਾਂ, ਤੇ ਮੀਂਹ ਨਾਲ ਫਿਰ ਇਦਾਂ ਖਰਾਬ ਹੋ ਜਾਂਦਾ, ਨਾਂਗਾ ਬਹੁਤ ਆ, ਵਗਦਾ ਬੜਾ ਵਾ ਰਾਹ ਇਹ।
ਅੱਛਾ।
ਇਹ ਘੱਟੋ ਘੱਟ ਥੱਲੇ ਨੂੰ ਬਹੁਤ ਲੋਕ ਜਾਂਦੇ ਆ। ਅੱਜ ਅੰਕਲ ਜੀ ਆਪਣੇ ਫਾਰਮ ਤੇ ਆਏ, ਕਿੱਦਾਂ ਦਾ ਲੱਗਾ ਜੀ ਤੁਹਾਨੂੰ?
ਨਹੀਂ ਭਾਈ, ਨਹੀਂ ਮੈਂ ਬਹੁਤ ਬਹੁਤ ਹੀ ਖੁਸ਼ ਹਾਂ, ਸਾਡੇ ਮਨ ਵੀ ਖੁਸ਼ ਹੋ ਗਏ ਜੀ।
ਠੀਕ ਹੈ ਜੀ, ਬਹੁਤ ਖੁਸ਼ ਹੋਏ ਆਣ ਕੇ ਆਪਣੇ ਇੱਥੇ, ਤੇ ਸਾਨੂੰ ਵੀ ਬਹੁਤ ਚੰਗਾ ਲੱਗਾ ਕਿ ਇਹਨਾਂ ਨੇ ਸਾਡੇ ਇੱਥੇ ਵਿਜ਼ਿਟ ਕੀਤਾ। ਤੰਗੀਆਂ ਬੜੀਆਂ ਆਈਆਂ ਸੀ ਵੀ ਰਾਹ ਰੂ ਖਰਾਬ ਸੀ, ਪਰ ਫਿਰ ਵੀ ਮਿਲਣ ਆਏ ਆਪਾਂ ਨੂੰ, ਬਹੁਤ ਬਹੁਤ ਧੰਨਵਾਦ। ਹੁਣ ਅਸੀਂ ਜਾਣ ਡਏ ਆ। ਫੋਰਚੂਨਰ
ਲਾੜੀ ਆਇਆ ਮੈਂ ਤਾਂ ਲੈ ਆਇਆ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਇਹ ਦੱਸ ਬਾਈ ਪੁੱਤ ਮੇਰਾ।
ਫੋਰਚੂਨਰ ਦਾ ਹੋ ਗਿਆ ਮੰਦਾ ਹਾਲ, ਪਾਣੀ ਮਾਰ ਦਿੰਨੇ ਆ।
ਠੀਕ ਹੈ, ਮੈਂ ਉਹ ਤੇ ਪਾਣੀ ਮਾਰ ਲੈਣਾ।
ਹੂੰ, ਇਹ ਕੀ ਓਏ?
ਇਹ ਵਤਨਾਂ ਦੀ ਮਿੱਟੀ ਲਾਈ ਪੈਰਾਂ ਨੂੰ। ਮੰਡ ਦੇ ਵਿੱਚੋਂ ਆਏ, ਇਹ ਵਤਨਾਂ ਦੀ ਮਿੱਟੀ ਆ। ਇਹ ਬਾਹਰੋਂ ਆਏ ਇੰਗਲੈਂਡ ਤੋਂ। ਮੈਂ ਕਿਹਾ ਵਤਨਾਂ ਦੀ ਮਿੱਟੀ ਲਾ ਕੇ ਘੱਲਣ ਲੱਗੇ ਆ। ਧੋਲੋ ਪੈਰ ਪੂਰੇ ਸੋ। ਉਹ ਕੁੱ- ਇਹ ਅੰਕਲ ਹੋਣਾ ਨੂੰ ਫੜ ਕੇ ਅਸੀਂ ਕਦੀ ਚਲਾਈ ਨਹੀਂ ਕਹਿੰਦੇ।
ਮੈਂ ਟਰਾਈ ਨਹੀਂ ਕਰੀ।
ਨਹੀਂ, ਵਧੀਆ।
ਇਹਦਾ ਪਤਾ ਨਹੀਂ ਹੁੰਦਾ। ਸਹੀ ਗੱਲ। ਡੇਂਜਰ ਹੈ।
ਹਾਂਜੀ ਹਾਂਜੀ।
ਉਹ ਲੈ ਗਿਆ ਪੂਰਾ ਉਹ ਮੱਟਨ ਆਇਆ।
ਮੇਰੇ ਪੁੱਤ ਨੂੰ ਮੈਨੂੰ ਪੁੱਤ ਮੁੱਚੋ।
ਕੀ ਬੂਟੇ ਆ?
ਹੋ ਗਿਆ ਬਸ।
ਸੰਤਰੇ, ਆੜੂ, ਕੰਨੀ, ਕਿੰਨੂ। Sandhu Farm Ahli ਚੱਲਦਾ ਉੱਤੇ ਆ ਜਿਹੜੀ ਜਿਮ ਦਾ ਵੀ ਸਾਰਾ ਉੱਤੇ ਆਉਂਦਾ ਰੋਜ਼ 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 ਬਲੌਗ ਪਾ ਕੇ ਪਾਉਂਦੇ ਸਭ ਉਹਨੂੰ
ਜਾਂ ਮੈਂ ਭਰ ਦੂੰ। ਗਾਹਾਂ ਦੇਖਿਆ ਕਰਾਂਗੇ ਹੁਣ।
ਜੋ ਮਨ ਚ ਹੁੰਦਾ, ਜੋ ਕੀਤਾ ਸਿਰੋਂ ਇੱਥੇ ਜੇ ਤੁਰੇ ਕਿਵੇਂ ਦੀ ਗਏ, ਕਿੱਥੇ ਜੀਭ ਖੋਜੀ, ਕਿੱਥੇ ਖੁਬੀ ਜੀਭ, ਕਿੱਥੇ ਨਿਕਲੀ ਉਹ।
ਲੈ ਲੈ। ਵੈਰੀ ਗੁੱਡ। ਪਾਕ ਸਾਰਿਆਂ ਨੂੰ।
ਆ ਵੇਖ।
ਹਾਂ ਜਾ।
ਮਲੇਸ਼ੀਆ ਜਾ ਕੇ ਮਲੇਸ਼ੀਆ ਕਰਾਟੇ ਖੇਡਦੇ ਹੁੰਦੇ ਸੀ।
ਆ ਜਾ ਸਿੰਘ।
ਸਾਡੀ ਆਪਣੇ ਨਾਲ ਜਾਣੀ
ਠੀਕ ਆ।
ਉਹ ਤੋਂ
ਇੰਨੇ ਬਹੁਤ ਆ, ਮਿਹਨਤ ਕਰ ਲਗਾ ਤਾਂ ਹੀ ਆ। ਇਹ ਕਿਹਾ ਵੇ ਵਾਰ ਫੋਟੋ ਫੋਟੋ। ਮਿਹਨਤ ਕਰ, ਮਿਹਨਤ ਕਰ।
ਉਹ ਫੇਰ ਨਿਬੜਨੀ ਰਹਿਣ ਦੇ।
ਲੈਜੈਂਡਰ ਦੀ ਫੋਟੋ ਖਿੱਚੀ ਆ। ਕੀ ਗੱਡੀ ਦੀ ਫੋਟੋ।
ਚੱਲ ਵੀ ਸ਼ੇਰਾ।